ਪਰਮ ਸਤਿਕਾਰਯੋਗ ਸਾਥੀਓ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਹੀ ਵਧੀਆ ਖੂਬਸੂਰਤ ਰਚਨਾਵਾਂ ਸੁਣੀਆਂ। ਸੋ ਮੇਰੀ ਕਵਿਤਾ ਗੁਰੂ ਨਾਨਕ ਸਾਹਿਬ ਦੇ ਸੰਬੰਧ 'ਚ ਹੈ। ਸੱਚੀ ਸੁੱਚੀ ਕਿਰਤ ਨਾ ਹੁੰਦੀ, ਸੱਚੀ ਸੁੱਚੀ ਕਿਰਤ ਨਾ ਹੁੰਦੀ, ਸੱਚ ਦਾ ਕਿਤੇ ਵਪਾਰ ਨਾ ਹੁੰਦਾ, ਜੇ ਭਾਰਤ ਦੀ ਧਰਤੀ ਉੱਤੇ ਗੁਰੂ ਨਾਨਕ ਅਵਤਾਰ ਨਾ ਹੁੰਦਾ। ਸੱਚੀ ਸੁੱਚੀ ਕਿਰਤ ਨਾ ਹੁੰਦੀ, ਸੱਚ ਦਾ ਕਿਤੇ ਵਪਾਰ ਨਾ ਹੁੰਦਾ, ਜੇ ਭਾਰਤ ਦੀ ਧਰਤੀ ਉੱਤੇ ਗੁਰੂ ਨਾਨਕ ਅਵਤਾਰ ਨਾ ਹੁੰਦਾ। ਮੋਦੀ ਖਾਨੇ ਅੰਦਰ ਜੇਕਰ ਸੱਚ ਦਾ ਸੌਦਾ ਤੋਲ ਨਾ ਹੁੰਦਾ, ਚੌਂ ਕੁੱਟਾਂ ਤਾਈਂ ਖਬਰ ਨਾ ਹੁੰਦੀ, ਤੇਰਾਂ ਤੇਰਾਂ ਤੋਲ ਨਾ ਹੁੰਦਾ। ਭੁੱਖੇ ਦੀ ਸੁਣਵਾਈ ਨਾ ਹੁੰਦੀ, ਉਹ ਰਹਿਮਤ ਦਾ ਭੰਡਾਰ ਨਾ ਹੁੰਦਾ, ਜੇ ਭਾਰਤ ਦੀ ਧਰਤੀ ਉੱਤੇ ਗੁਰੂ ਨਾਨਕ ਅਵਤਾਰ ਨਾ ਹੁੰਦਾ। ਮਲਕ ਭਾਗੋ ਦੇ ਖਾਣੇ ਵਿੱਚੋਂ ਜੇਕਰ ਖੂਨ ਦੀ ਧਾਰ ਨਾ ਵਗਦੀ, ਕੋਹੜ ਦੀ ਰੋਟੀ ਵਿੱਚੋਂ ਜੇ ਦੁੱਧ ਦੀ ਧਾਰ ਇਕਸਾਰ ਨਾ ਵਗਦੀ, ਦੁਨੀਆ ਤੇ ਭਾਈ ਲਾਲੋ ਦਾ ਵੀ ਇੰਨਾ ਸਤਿਕਾਰ ਨਾ ਹੁੰਦਾ, ਜੇ ਭਾਰਤ ਦੀ ਧਰਤੀ ਉੱਤੇ ਗੁਰੂ ਨਾਨਕ ਅਵਤਾਰ ਨਾ ਹੁੰਦਾ। ਮਾਤ ਲੋਕ ਤੇ ਜੇ ਗੁਰੂ ਨਾਨਕ ਕਾਲੀ ਵੇਈ ਨੂੰ ਨਾ ਵਡਿਆਉਂਦੇ, ਇਸ ਦੇ ਵਿੱਚ ਇਸ਼ਨਾਨ ਕਰਨ ਲਈ ਦੂਰੋਂ ਦੂਰੋਂ ਲੋਕ ਨਾ ਆਉਂਦੇ, ਕਿਸੇ ਦਾ ਜੀਵਨ ਅੰਮ੍ਰਿਤ ਵਾਂਗੂ ਸੀਤਲ ਠੰਡਾ ਠਾਰ ਨਾ ਹੁੰਦਾ, ਜੇ ਭਾਰਤ ਦੀ ਧਰਤੀ ਉੱਤੇ ਗੁਰੂ ਨਾਨਕ ਅਵਤਾਰ ਨਾ ਹੁੰਦਾ। ਜੇ ਪਿਆਸਾ ਮਰਦਾਨਾ ਕਿਧਰੇ ਪਾਣੀ ਤੋਂ ਤਰਿਹਾਇਆ ਨਾ ਹੁੰਦਾ, ਪੰਜੇ ਨਾਲ ਪਹਾੜ ਜੇ ਬਾਬੇ ਨਾਨਕ ਲੋਕ ਵਿਖਾਇਆ ਨਾ ਹੁੰਦਾ, ਬਲੀ ਕੰਧਾਰੀ ਦਾ ਵੀ ਇੰਨਾ ਉਹ ਟੁੱਟਿਆ ਕਦੇ ਹੰਕਾਰ ਨਾ ਹੁੰਦਾ, ਜੇ ਭਾਰਤ ਦੀ ਧਰਤੀ ਉੱਤੇ ਗੁਰੂ ਨਾਨਕ ਅਵਤਾਰ ਨਾ ਹੁੰਦਾ। ਦੂਰ ਉਦਾਸੀ ਕਰਕੇ ਸਾਹਿਬ ਜੇ ਸਿੱਧਾਂ ਨਾਲ ਗਿਆਨ ਨਾ ਕਰਦੇ, ਸੱਜਣ ਕੋਲ ਜੇ ਜਾ ਕੇ ਸਤਿਗੁਰ ਬਾਣੀ ਦਾ ਫਰਮਾਨ ਨਾ ਕਰਦੇ, ਉਹ ਸੱਜਣ ਠੱਗ ਦਾ ਠੱਗੀਆਂ ਭਰਿਆ ਜੀਵਨ ਕਦੇ ਸਵਾਰ ਨਾ ਹੁੰਦਾ, ਜੇ ਭਾਰਤ ਦੀ ਧਰਤੀ ਉੱਤੇ ਗੁਰੂ ਨਾਨਕ ਅਵਤਾਰ ਨਾ ਹੁੰਦਾ। ਕਿਰਤ ਕਰੋ ਤੇ ਨਾਮ ਜਪੋ ਜੀ, ਬਾਰੰਬਾਰ ਪੁਕਾਰਨਾ ਹੁੰਦਾ, ਮਿੱਠਤ ਨੀਵੀਂ ਨਾਨਕਾ ਬਾਣੀ ਵਿੱਚੋਂ ਉਚਾਰਨਾ ਹੁੰਦਾ, ਵੰਡ ਛਕਣ ਦਾ ਚਾਅ ਨਾ ਹੁੰਦਾ, ਨੇਕੀ ਦਾ ਪ੍ਰਚਾਰ ਨਾ ਹੁੰਦਾ, ਜੇ ਭਾਰਤ ਦੀ ਧਰਤੀ ਉੱਤੇ ਗੁਰੂ ਨਾਨਕ ਅਵਤਾਰ ਨਾ ਹੁੰਦਾ। ਵਿਦਵਾਨਾਂ ਦੀ ਦੁਨੀਆ ਅੰਦਰ ਸ਼ਹਿਰਾਂ ਦਾ ਦਰਬਾਰ ਨਾ ਹੁੰਦਾ, ਵਿਦਵਾਨਾਂ ਦੀ ਦੁਨੀਆ ਦੇ ਅੰਦਰ ਸ਼ਹਿਰਾਂ ਦਾ ਦਰਬਾਰ ਨਾ ਹੁੰਦਾ, ਸੋਚਾਂ ਦੇ ਸ਼ੀਸ਼ੇ ਦੇ ਅੰਦਰ ਇੰਨਾ ਕਦੇ ਨਿਖਾਰ ਨਾ ਹੁੰਦਾ, ਚਿਹਰਿਆਂ ਤੇ ਨਾ ਲਾਲੀ ਹੁੰਦੀ, ਇੰਨਾ ਨਾਮ ਖੁਮਾਰ ਨਾ ਹੁੰਦਾ, ਜੇ ਭਾਰਤ ਦੀ ਧਰਤੀ ਉੱਤੇ ਗੁਰੂ ਨਾਨਕ ਅਵਤਾਰ ਨਾ ਹੁੰਦਾ, ਸੁੱਚੀ ਸੁੱਚੀ ਕਿਰਤ ਨਾ ਹੁੰਦੀ, ਸੱਚ ਦਾ ਕਦੇ ਵਿਵਹਾਰ ਨਾ ਹੁੰਦਾ। ਜੇ ਭਾਰਤ ਦੀ ਧਰਤੀ ਉੱਤੇ ਗੁਰੂ ਨਾਨਕ ਅਵਤਾਰ ਨਾ ਹੁੰਦਾ, ਜੇ ਗੁਰੂ ਨਾਨਕ ਅਵਤਾਰ ਨਾ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਦੇਵ ਜੀ ਨੂੰ ਸਮਰਪਿਤ ਕਵੀ ਦਰਬਾਰ ਵਿੱਚ ਬੈਠੀਆਂ ਸਾਹਿਤ ਅਤੇ ਕਲਾ ਨੂੰ ਪਿਆਰ ਕਰਨ ਵਾਲੀਆਂ ਸ਼ਖਸੀਅਤਾਂ ਦਾ ਸਤਿਕਾਰ ਤੇ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬਾਬੇ ਨਾਨਕ ਦਾ ਫਲਸਫਾ ਕਿ ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਤੇ ਉਹਨਾਂ ਵੱਲੋਂ ਰਚੀ ਗਈ ਬਾਣੀ ਵਿੱਚ ਕਾਮ, ਕ੍ਰੋਧ, ਲੋਭ, ਹੰਕਾਰ ਤੇ ਕਾਬੂ ਰੱਖਣਾ। ਮਾਫ ਕਰਨਾ, ਅਸੀਂ ਦੋ ਤਿੰਨ ਪਰਸੈਂਟ ਨੂੰ ਛੱਡ ਕੇ ਅਸੀਂ ਇੱਥੇ ਅਮਲ ਨਹੀਂ ਹੈ ਸਾਡਾ, ਉਹਦੇ ਵਿੱਚ ਮੈਂ ਵੀ ਸ਼ਾਮਲ ਹਾਂ ਅਠਾਨਵੇਂ ਪਰਸੈਂਟ ਜਿਹੜੇ। ਸੋ ਇਸੇ ਤੇ ਮੇਰੀਆਂ ਲਾਈਨਾਂ ਮੇਰੀਆਂ ਨਹੀਂ ਹੈ, ਕਿਤੋਂ ਮੈਂ ਕਲੈਕਟ ਕੀਤੀਆਂ। ਰੇਸ਼ਮ ਦੇ ਸੁਰਖ ਰੁਮਾਲਿਆਂ ਨਾਲ, ਰੇਸ਼ਮ ਦੇ ਸੁਰਖ ਰੁਮਾਲਿਆਂ ਨਾਲ ਬਾਬਾ ਤੇਰੀ ਬਾਣੀ ਢੱਕ ਦਿੱਤੀ, ਅਸੀਂ ਧੂਫ ਦੇ ਮੂੰਹ ਨੂੰ ਅੱਗ ਲਾ ਕੇ ਤੇਰੇ ਗੁਟਕੇ ਮੂਹਰੇ ਰੱਖ ਦਿੱਤੀ। ਤੇਰੇ ਤਰਕ ਵਾਲਾ ਜੋ ਬੀਜ ਬਾਬਾ, ਤੇਰੇ ਤਰਕ ਵਾਲਾ ਜੋ ਬੀਜ ਬਾਬਾ ਸਾਡੇ ਦਿਲ ਦੀ ਜ਼ਮੀਨ 'ਚ ਜੰਮਿਆ ਨਹੀਂ। ਨਾਨਕ ਤੇਰੇ ਸਿੱਖਾਂ ਨੇ ਤੈਨੂੰ ਪੂਜਿਆ ਹੈ ਪਰ ਮੰਨਿਆ ਨਹੀਂ, ਪੂਜਿਆ ਹੈ ਪਰ ਮੰਨਿਆ ਨਹੀਂ, ਪੂਜਿਆ ਹੈ ਪਰ ਮੰਨਿਆ ਨਹੀਂ। ਤੂੰ ਬਨਾਰਸ ਦੇ ਠੱਗ ਕਿਹਾ, ਤੂੰ ਬਨਾਰਸ ਦੇ ਠੱਗ ਕਿਹਾ, ਇਹ ਮਾਲਾ ਹੱਥ ਵਿੱਚ ਫੜਦੇ ਨੇ, ਸੋਚੇ ਸੋਚ ਨਾ ਹੋਵੇ ਨੂੰ ਇਹ ਕੇਸੀ ਨਹਾ ਕੇ ਪੜ੍ਹਦੇ ਨੇ। ਅਗਲੇ ਜਨਮ ਦੇ ਚੱਕਰਾਂ ਵਿੱਚ, ਅਗਲੇ ਜਨਮ ਦੇ ਚੱਕਰਾਂ ਵਿੱਚ ਇਹਨਾਂ ਇਹ ਵੀ ਜਨਮ ਸਵਾਰਿਆ ਨਹੀਂ। ਨਾਨਕ ਤੇਰੇ ਸਿੱਖਾਂ ਨੇ ਤੈਨੂੰ ਪੜ੍ਹਿਆ ਪਰ ਵਿਚਾਰਿਆ ਨਹੀਂ, ਪੜ੍ਹਿਆ ਪਰ ਵਿਚਾਰਿਆ ਨਹੀਂ, ਪੜ੍ਹਿਆ ਪਰ ਵਿਚਾਰਿਆ ਨਹੀਂ। ਤੂੰ ਪੰਜਾ ਲਾਇਆ ਪਰਬਤ ਨੂੰ, ਤੂੰ ਪੰਜਾ ਲਾਇਆ ਪਰਬਤ ਨੂੰ ਤੇ ਡਿੱਗਦਾ ਪੱਥਰ ਰੋਕ ਲਿਆ। ਤੂੰ ਰੀਠੇ ਮਿੱਠੇ ਕਰ ਦਿੱਤੇ, ਤੈਨੂੰ ਕਿੱਥੋਂ ਤੱਕ ਹੈ ਸੋਚ ਲਿਆ। ਤੂੰ ਪਾਣੀ ਪਾਇਆ ਪੱਛਮ ਨੂੰ, ਤੂੰ ਪਾਣੀ ਪਾਇਆ ਪੱਛਮ ਨੂੰ, ਅਸੀਂ ਰਾਹ ਤਰਕ ਦਾ ਚੁਣਿਆ ਨਹੀਂ। ਨਾਨਕ ਤੇਰੇ ਸਿੱਖਾਂ ਨੇ ਤੈਨੂੰ ਪੜ੍ਹਿਆ ਹੈ ਪਰ ਸੁਣਿਆ ਨਹੀਂ, ਪੜ੍ਹਿਆ ਹੈ ਪਰ ਸੁਣਿਆ ਨਹੀਂ, ਪੜ੍ਹਿਆ ਹੈ ਪਰ ਸੁਣਿਆ ਨਹੀਂ। ਤੂੰ ਫਿਕਰ ਕਰੀ ਨਾ ਇਹਨਾਂ ਦਾ, ਘੁੱਗ ਵਸਦਾ ਇੱਥੇ ਪੰਥ ਤੇਰਾ।
ਤੂੰ ਫਿਕਰ ਕਰੀ ਨਾ ਇਹਨਾਂ ਦਾ, ਢੁੱਕ ਵਸਦਾ ਇੱਥੇ ਪੰਥ ਤੇਰਾ। ਕੋਈ ਮੜ੍ਹੀ ਪੂਜੇ ਕੋਈ ਮੂਰਤੀਆਂ, ਤੇ ਸਿੱਖ ਪੂਜਦੇ ਗ੍ਰੰਥ ਤੇਰਾ। ਅਸੀਂ ਤੇਰੇ ਵਰਗੇ ਬਣ ਜਾਈਏ, ਇੰਜ ਦਿਲ ਸਾਡਾ ਕਦੇ ਲੋਚਿਆ ਨਹੀਂ। ਨਾਨਕ ਤੇਰੇ ਸਿੱਖਾਂ ਨੇ ਤੈਨੂੰ ਸੁਣਿਆ ਹੈ ਪਰ ਸੋਚਿਆ ਨਹੀਂ, ਪੂਜਿਆ ਹੈ ਪਰ ਮੰਨਿਆ ਨਹੀਂ, ਪੜ੍ਹਿਆ ਪਰ ਵਿਚਾਰਿਆ ਨਹੀਂ, ਪੜ੍ਹਿਆ ਹੈ ਪਰ ਸੁਣਿਆ ਨਹੀਂ, ਸੁਣਿਆ ਹੈ ਪਰ ਸੋਚਿਆ ਨਹੀਂ।
ਬਹੁਤ ਹੀ ਵਧੀਆ। ਜਿਹੜਾ ਅਸੀਂ ਮੰਨਦੇ ਤਾਂ ਹਾਂ, ਪੜ੍ਹਦੇ ਸੁਣਦੇ ਤਾਂ ਹਾਂ, ਪਰ ਮੰਨਦੇ ਨਹੀਂ, ਉਸ ਵਿਚਾਰਧਾਰਾ ਨੂੰ ਪੇਸ਼ ਕੀਤਾ। ਸੋ ਮੈਡਮ ਨੀਲਮ ਨਾਰੰਗ ਜੀ ਆਪਣੀ ਰਚਨਾ, ਉਸ ਤੋਂ ਬਾਅਦ ਰਤਨ ਬਾਬਕ ਵਾਲਾ ਜੀ ਆਪਣੀ ਰਚਨਾ ਲੈ ਕੇ ਆਉਣਗੇ।
ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਮੇਰੇ ਪਿਆਰੇ ਸਾਹਿਤਕਾਰ ਦੋਸਤ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣੇ ਰਾਜਵੀਰ ਗੱਟੂ ਜੀ ਨੇ ਕਿਹਾ ਕਿ ਉਹਨਾਂ ਦਾ ਫੋਨ ਗੁੰਮ ਹੋ ਗਿਆ, ਤਾਂ ਮੈਂ ਸਾਰੇ ਸਾਨੂੰ ਕਦੇ ਨਾ ਕਦੇ ਇਸ ਪ੍ਰੋਬਲਮ ਨਾਲ ਸਾਡੇ ਸਾਹਮਣੇ ਆ ਜਾਂਦੀ ਹੈ, ਜਦੋਂ ਜਾਂ ਤਾਂ ਸਾਡਾ ਫੋਨ ਗੁੰਮ ਹੋ ਜਾਂਦਾ ਹੈ ਜਾਂ ਫੋਨ ਖਰਾਬ ਹੋ ਜਾਂਦਾ ਹੈ। ਤਾਂ ਮੈਂ ਸਭ ਨੂੰ ਇੱਕ ਸਲਾਹ ਦੇਵਾਂਗੀ ਕਿ ਇੱਕ ਬਲੌਗ ਬਣਾ ਲੈਣ ਸਭ ਆਪਣਾ, W W dot indie blog post ਤੇ ਆਪਣਾ ਬਲੌਗ ਬਣਾ ਲੈਣ। ਉਹ ਅਗਰ ਆਪਣਾ ਫੋਨ ਗੁੰਮ ਵੀ ਹੋ ਜਾਂਦਾ ਤਾਂ ਉਸ 'ਤੇ ਰਚਨਾਵਾਂ ਸੇਫ ਰਹਿੰਦੀਆਂ ਨੇ, ਅਸੀਂ ਕਿਸੇ ਹੋਰ ਦੇ ਫੋਨ ਤੋਂ ਵੀ ਖੋਲ੍ਹ ਸਕਦੇ ਹਾਂ। ਤੇ ਇਹ ਕਿਉਂਕਿ ਸਾਨੂੰ ਬੜੀ ਪ੍ਰੋਬਲਮ ਆ ਜਾਂਦੀ ਹੈ, ਸਾਡਾ ਬਹੁਤ ਕੁਝ ਚਲਿਆ ਜਾਂਦਾ ਲਿਖਿਆ ਹੋਇਆ। ਤੇ ਹੁਣ ਮੈਂ ਅੱਜ, ਮਾਫ ਕਰਨਾ ਮੈਨੂੰ, ਮੈਂ ਵਿਸ਼ੇ ਤੋਂ ਹਟ ਕੇ ਇੱਕ ਕਵਿਤਾ ਸੁਣਾ ਰਹੀ ਹਾਂ ਔਰ ਇੱਕ ਗਜ਼ਲ ਹੈ ਹਿੰਦੀ 'ਚ। सजा सुरों को दिलों को गुंजा दे।